ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤੋਂ ਅੱਜ ਤੁਹਾਨੂੰ ਪਲਸਰ ਦੇ ਹੈੱਡ ਦੀ ਫਿਟਿੰਗ, ਰਿੰਗ ਫਿਟਿੰਗ ਔਰ ਟਾਈਮਿੰਗ ਕਿਸ ਤਰ੍ਹਾਂ ਕਰਦੇ ਆ, ਇਹ ਵੀਡੀਓ ਵਿੱਚ ਦਿਖਾਵਾਂਗੇ। ਤੇ ਜੁੜੇ ਰਹਿਣਾ ਸਾਡੇ ਚੈਨਲ ਦੇ ਨਾਲ। ਤੋਂ ਆਪ ਸਭ ਨੂੰ ਇੱਕ ਬੇਨਤੀ ਹੈ, ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਸਕੂਟੀ ਦੀਆਂ, ਬਾਈਕ ਦੀਆਂ ਬਹੁਤ ਸਾਰੀਆਂ ਜਾਣਕਾਰੀਆਂ ਸਾਡੇ ਚੈਨਲ 'ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ ਔਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਪਈਆਂ, ਆਪ ਜੀ ਦੇਖ ਕੇ ਉਹਨਾਂ ਨੂੰ ਤੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤਾਂ ਹੁਣ ਅਸੀਂ ਪਲਸਰ ਦਾ ਹੈੱਡ ਵਾਲ ਕਿਸ ਤਰ੍ਹਾਂ ਫਿਟਿੰਗ ਕਰਦੇ ਆ, ਇਹ ਵੀਡੀਓ ਵਿੱਚ ਦਿਖਾ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਬਜਾਜ ਓਰੀਜਨਲ ਦੀਆਂ ਇਹਦੇ ਵਿੱਚ ਵਾਲ ਸੀਲਾਂ ਲਗਾਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਨਵਾਂ ਓਇਲ ਲਾ ਲੈਣਾ ਤਾਂ ਕਿ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਐਡਜਸਟ ਹੋ ਜਾਣਗੀਆਂ। ਤਾਂ ਦੋਵੇਂ ਸੀਲਾਂ ਅਸੀਂ ਇਹਦੇ ਵਿੱਚ ਬਜਾਜ ਦੀਆਂ ਲਗਾ ਲੈਣੀਆਂ। ਤਾਂ ਇਹਨਾਂ ਦੇ ਵਿੱਚ ਵਾਲਾਂ ਦੀ ਜੋ ਲੈਂਥ ਹੈ, ਉਹ ਥੋੜ੍ਹੀ ਲੰਬੀ ਹੁੰਦੀ ਹੈ। ਕਈਆਂ ਦੇ ਵਿੱਚ ਹੈੱਡ ਦੇ ਵਾਲ ਪਤਲੇ ਆਉਂਦੇ ਆ ਔਰ ਕਈ ਪਲਸਰ ਦੇ ਵਿੱਚ ਵਾਲ ਮੋਟੇ ਆਉਂਦੇ ਆ। ਤੇ ਇਹਦੇ ਵਿੱਚ ਮੋਟੇ ਵਾਲਾਂ ਵਾਲੀ ਇਹ ਸੀਲਾਂ ਪਲਸਰ 150 ਸੀਸੀ DTSI। ਤੇ ਦੋਵੇਂ ਸੀਲਾਂ ਅਸੀਂ ਲਗਾਉਣ ਤੋਂ ਬਾਅਦ ਇਹਦੇ ਵਿੱਚ ਲਗਾਵਾਂਗੇ ਦੋਵੇਂ ਸਾਈਡ 'ਤੇ ਕੋਲੀਆਂ। ਤੇ ਇਹ ਬਾਲ ਹੈ ਇਹਦੇ, ਇਹ ਵੀ ਬਜਾਜ ਦੇ ਅਸੀਂ ਇਹਦੇ ਵਿੱਚ ਗਲੈਂਡ ਕਰਾ ਕੇ ਖਰਾਦੀ ਕੋਲੋਂ ਤੇ ਇਹਦੇ ਵਿੱਚ ਇੰਸਟਾਲ ਕਰ ਰਹੇ ਹਾਂ। ਤੋ ਇਸ ਤਰ੍ਹਾਂ ਇਹਦੇ ਵਿੱਚ ਵਾਲ ਇਹ ਲਗਾ ਦੇਣੇ ਆ। ਤੇ ਜਦੋਂ ਅਸੀਂ ਇਹਦੇ ਵਾਲ ਲਗਾਉਣੇ ਆ ਤਾਂ ਇਹਨਾਂ ਨੂੰ ਇਸ ਤਰ੍ਹਾਂ ਘੁਮਾ ਕੇ ਇਹਦੇ ਵਿੱਚ ਐਡਜਸਟ ਕਰਨਾ, ਸਿੱਧਾ ਨਹੀਂ ਲਗਾ ਦੇਣਾ। ਕਈ ਵਾਰੀ ਸੀਲ ਵਿੱਚ ਸੈਟਿੰਗ ਸਹੀ ਨਹੀਂ ਹੁੰਦੀ ਤਾਂ ਫਿਰ ਜ਼ੋਰ ਨਾਲ ਲਗਾਉਣ ਨਾਲ ਸੀਲ ਜਿਹੜੀ ਆ ਉਹ ਕੱਟ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਦੋਵੇਂ ਵਾਲ ਅਸੀਂ ਲਗਾ ਲੈਣੇ ਆ। ਹੁਣ ਇਹਦੇ ਵਿੱਚ ਅਸੀਂ ਲਗਾਵਾਂਗੇ ਕੋਲੀ। ਉੱਪਰੋਂ ਇਹਨਾਂ ਨੂੰ ਸਾਫ਼ ਕਰ ਲੈਣਾ ਔਰ ਸਾਫ਼ ਕੱਪੜਾ ਸਾਡੇ ਕੋਲ ਹੋਣਾ ਚਾਹੀਦਾ। ਇਸ ਤਰ੍ਹਾਂ ਇਹਦੇ ਵਿੱਚ ਕੋਲੀ ਲਗਾ ਕੇ ਔਰ ਇਹਦੇ ਉੱਪਰ ਸਪਰਿੰਗ ਲਗਾ ਦੇਣਾ। ਫਿਰ ਇਹਦੇ ਵਿੱਚ ਦੂਸਰਾ ਸਪਰਿੰਗ ਲਗਾ ਦੇਣਾ ਛੋਟਾ ਔਰ ਫਿਰ ਉੱਪਰ ਕੋਲੀ ਲਗਾ ਦੇਣੀ ਹੈ। ਜੋ ਡੂੰਘੀ ਵਾਲੀ ਕੋਲੀ ਹੈ, ਇਹ ਉੱਪਰ ਲਗਾਉਣੀ ਹੈ, ਜੋ ਛੋਟੀ ਵਾਲੀ ਆ ਉਹ ਹੇਠਾਂ ਲਗਾਉਣੀ ਹੈ। ਤਾਂ ਇਹਦੇ ਵਿੱਚ ਦੋ ਕਾਡਰਾਂ ਲਗਾ ਦੇਣੀਆਂ। ਤਾਂ ਹੁਣ ਅਸੀਂ ਵਾਲ ਪੁਲਰ ਦੀ ਮਦਦ ਨਾਲ ਇਹਦੇ ਵਿੱਚ ਇਹਨੂੰ ਟਾਈਟ ਕਰਕੇ ਤੇ ਵਾਲ ਨੂੰ ਟਾਈਟ ਕਰ ਦੇਵਾਂਗੇ। ਤੇ ਜਦੋਂ ਅਸੀਂ ਇਹਦੇ ਵਿੱਚ ਵਾਲਾਂ ਨੂੰ ਟਾਈਟ ਕਰਨਾ ਤਾਂ ਇਹ ਜਿਹੜੀ ਸਾਡੀ ਇਹ ਵਾਲ ਪੁਲਰ ਦੀ ਸੈਟਿੰਗ ਹੈ, ਇਹ ਬਾਲ ਦੀ ਹੇਠਾਂ ਟਿੱਕੀ ਦੇ ਵਿੱਚ ਲੱਗੇਗੀ ਔਰ ਉੱਪਰਲੀ ਤਰਫ ਅਸੀਂ ਇਹਨੂੰ ਟਾਈਟ ਕਰਦੇ ਰਵਾਂਗੇ। ਤੇ ਜਦੋਂ ਇਹਨੂੰ ਹੌਲੀ ਹੌਲੀ ਟਾਈਟ ਕਰਾਂਗੇ ਤਾਂ ਬਾਲ ਦੀਆਂ ਕਾਡਰਾਂ ਜਿਹੜੀਆਂ ਉਹ ਬਾਲ ਦੇ ਵਿੱਚ ਲੱਗ ਜਾਣਗੀਆਂ, ਤਾਂ ਉਹਦੇ ਨਾਲ ਸਾਡੀ ਇਹ ਬਾਲ ਦੀ ਜਿਹੜੀ ਪਕੜ ਹੈ ਉਹ ਬਣ ਜਾਏਗੀ। ਤਾਂ ਫਿਰ ਸਾਡਾ ਬਾਲ ਫਿਟਿੰਗ ਹੋ ਜਾਂਦਾ। ਤੋ ਇਸ ਤਰ੍ਹਾਂ ਅਸੀਂ ਇਹਨੂੰ ਟਾਈਟ ਕਰਨਾ। ਤੇ ਜਦੋਂ ਇਹਨੂੰ ਅਸੀਂ ਟਾਈਟ ਕਰਨਾ ਤੇ ਸਪਰਿੰਗ ਦੇ ਵਿੱਚ ਪ੍ਰੋਪਰ ਬਰਾਬਰ ਪੂਰਾ ਦੋਵੇਂ ਤਰਫ ਤੋਂ ਸਹੀ ਲੱਗੇ ਦਾ ਹੋਣਾ ਚਾਹੀਦਾ, ਫਿਰ ਇਹਨੂੰ ਟਾਈਟ ਕਰਨਾ।
ਤੋ ਇਸ ਤਰ੍ਹਾਂ ਇਹਦੇ ਵਿੱਚ ਟਾਈਟ ਕਰਕੇ ਤਾਂ ਲਗਾ ਦੇਣਾ। ਅਗਰ ਅਸੀਂ ਇਹਨੂੰ ਲਗਾਉਣਾ ਚਾਹੀਏ ਤਾਂ ਪਾਨੇ ਨਾਲ ਵੀ ਲਗਾ ਸਕਦੇ ਹਾਂ। 17 ਨੰਬਰ ਪਾਨਾ ਲੈ ਕੇ ਉਹਨੂੰ ਥੋੜ੍ਹਾ ਜ਼ੋਰ ਨਾਲ ਨਪਾ ਕੇ ਤਾਂ ਬਾਲ ਦੀ ਟਿੱਕੀ ਹੇਠਾਂ ਕੋਈ ਗੋਟੀ ਰੱਖ ਕੇ ਤਾਂ ਉਹਦੇ ਨਾਲ ਵੀ ਇਹ ਲੱਗ ਜਾਂਦੀਆਂ। ਪਰ ਬਾਲ ਪੁੱਲਰ ਨਾਲ ਇਹ ਹੈ ਵੀ ਕਿਸੇ ਵੀ ਗੱਡੀ ਨੂੰ ਹੈੱਡ ਨੂੰ ਫਿੱਟ ਕਰਨਾ ਹੋਏ ਤਾਂ ਪੁੱਲਰ ਨਾਲ ਸਹੀ ਤਰੀਕੇ ਨਾਲ ਫਿਟਿੰਗ ਹੋ ਜਾਂਦਾ। ਤੋ ਇਸ ਤਰ੍ਹਾਂ ਇਹਨੂੰ ਕਾਡਰਾਂ ਨੂੰ ਚੈੱਕ ਕਰ ਲੈਣਾ। ਤੋ ਅੰਦਰ ਤੁਸੀਂ ਦੇਖ ਸਕਦੇ ਹੋ ਕਾਡਰਾਂ ਬਿਲਕੁਲ ਲੱਗ ਗਈਆਂ। ਸਾਹਮਣੇ ਕਾਡਰਾਂ ਬਿਲਕੁਲ ਇਹਦੇ ਵਿੱਚ ਐਡਜਸਟ ਹੋ ਗਈਆਂ। ਤਾਂ ਹੁਣ ਅਸੀਂ ਇਹ ਪੂਲਰ ਨੂੰ ਖੋਲ੍ਹ ਲੈਣਾ ਤੇ ਇਹ ਬਾਲ ਸਾਡਾ ਇਸ ਤਰ੍ਹਾਂ ਫਿੱਟ ਹੋ ਜਾਏਗਾ। ਤਾਂ ਬਹੁਤ ਹੀ ਬਰੀਕੀ ਨਾਲ ਜਾਣਕਾਰੀ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਔਰ ਸਾਡੇ ਚੈਨਲ 'ਤੇ ਇਸੇ ਤਰ੍ਹਾਂ ਦੀ ਬਹੁਤ ਸਾਰੀ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਇਹ ਬਾਲ ਸਾਡਾ ਇਹਦੇ ਵਿੱਚ ਫਿੱਟ ਹੋ ਗਿਆ। ਤੇ ਇਸੇ ਤਰ੍ਹਾਂ ਅਸੀਂ ਇਹਦੇ ਵਿੱਚ ਦੂਸਰਾ ਬਾਲ ਫਿਟਿੰਗ ਕਰਾਂਗੇ। ਤੇ ਕਾਡਰ ਨੂੰ ਅਸੀਂ ਚੈੱਕ ਜ਼ਰੂਰ ਕਰ ਲੈਣਾ ਦੋਵੇਂ ਤਰਫ ਤੋਂ ਬਰਾਬਰ ਲੱਗੀ ਹੈ ਜਾਂ ਨਹੀਂ ਲੱਗੀ। ਤੋ ਇਸ ਤਰ੍ਹਾਂ ਇਹ ਸਾਡੀ ਫਿਟਿੰਗ ਹੋਣੀ ਚਾਹੀਦੀ ਹੈ। ਦੂਸਰਾ ਅਸੀਂ ਇਸੇ ਤਰ੍ਹਾਂ ਕਰਨਾ, ਕੋਲੀ ਅਸੀਂ ਹੇਠਾਂ ਲਗਾਤੀ ਹੈ। ਤੋ ਉੱਪਰ ਸਪਰਿੰਗ ਲਾਣਾ ਵੱਡਾ, ਫਿਰ ਛੋਟਾ ਔਰ ਫਿਰ ਕਾਡਰ ਵਾਲੀ ਕੋਲੀ ਅਸੀਂ ਇਹਦੇ ਵਿੱਚ ਲਗਾਉਣੀ ਹੈ। ਤੋ ਸੇਮ ਇਸੇ ਤਰ੍ਹਾਂ ਇਹਦੇ ਵਿੱਚ ਪੂਲਰ ਨਾਲ ਅਸੀਂ ਇਹਨੂੰ ਵੀ ਟਾਈਟ ਕਰਨਾ ਔਰ ਟਾਈਟ ਕਰਨ ਤੋਂ ਬਾਅਦ ਇਹਦੇ ਵਿੱਚ ਬਾਲਾਂ ਦੀ ਦੋਵੇਂ ਐਡਜਸਟ ਹੋ ਜਾਣਗੇ। ਤੇ ਜਦੋਂ ਇਹਨੂੰ ਕਾਡਰਾਂ ਨੂੰ ਲਗਾਉਣਾ, ਇਹ ਬਰੀਕ ਕਾਡਰਾਂ ਹੁੰਦੀਆਂ, ਇਹ ਵੀ ਸੇਮ ਬੜੇ ਧਿਆਨ ਨਾਲ ਜਿਸ ਤਰ੍ਹਾਂ ਦੂਸਰਾ ਬਾਲ ਅਸੀਂ ਫਿੱਟ ਕੀਤਾ, ਇਹ ਵੀ ਇਸੇ ਤਰ੍ਹਾਂ ਹੀ ਹੋਏਗਾ। ਤਾਂ ਇਹ ਬਾਲ ਦੀ ਟਿੱਕੀ ਨੂੰ ਅਸੀਂ ਇਹਦੇ ਪੂਲਰ ਨੂੰ ਲਗਾ ਦੇਣਾ ਤਾਂ ਕਿ ਬਾਲ ਦੀ ਟਿੱਕੀ ਦੇ ਵਿੱਚ ਪੂਲਰ ਦੀ ਪਕੜ ਬਣੀ ਰਹੇ। ਤੋ ਇਸ ਤਰ੍ਹਾਂ ਇਹਨੂੰ ਅਸੀਂ ਦੁਬਾਰਾ ਐਡਜਸਟ ਕਰਨਾ ਔਰ ਇਹਨੂੰ ਬੜੇ ਹੀ ਪਿਆਰ ਨਾਲ ਹੌਲੀ ਹੌਲੀ ਘੁਮਾ ਕੇ ਤੇ ਟਿੱਕੀ ਦੇ ਉੱਪਰ ਇਹਨੂੰ ਲੈ ਆਉਣਾ। ਤਾਂ ਦੋਵੇਂ ਕਾਡਰਾਂ ਇਹਦੇ ਵਿੱਚ ਐਡਜਸਟ ਕਰਨੀਆਂ। ਤੋ ਕਿਸ ਤਰ੍ਹਾਂ ਦੀ ਆਪ ਵੀਡੀਓ ਦੇਖਣਾ ਚਾਹੁੰਦੇ ਹੋ, ਕਿਸ ਗੱਡੀ ਬਾਰੇ, ਇਹ ਵੀ ਆਪ ਜੀ ਕਮੈਂਟ ਕਰ ਸਕਦੇ ਹੋ। ਤੋ ਇਹ ਵੀ ਕਾਡਰ ਇਹਦੇ ਵਿੱਚ ਲੱਗ ਗਈ ਹੈ। ਤੋ ਇਸ ਤਰ੍ਹਾਂ ਇਹ ਸਾਡਾ ਹੈੱਡ ਪ੍ਰੋਪਰ ਬਾਲ ਲੱਗ ਕੇ ਤਿਆਰ ਹੋ ਗਿਆ। ਤਾਂ ਹੁਣ ਅਸੀਂ ਇਹਨੂੰ ਕਰਾਂਗੇ ਦੋਵਾਂ ਨੂੰ ਚੈੱਕ ਦੋਵੇਂ ਤਰਫ ਤੋਂ। ਤੋ ਇਹ ਟਿੱਕੀ ਦੇ ਹੇਠਾਂ ਕਿਸ ਤਰ੍ਹਾਂ ਲੱਗਦਾ, ਇਹ ਤੁਹਾਨੂੰ ਦਿਖਾ ਰਿਹਾ। ਇਹ ਜਿਹੜਾ ਹੈੱਡ ਦਾ ਪੂਲਰ ਹੈ, ਇਸ ਤਰ੍ਹਾਂ ਇਹ ਬਾਲ ਦੀ ਟਿੱਕੀ ਹੇਠਾਂ ਇਹ ਡੰਡੀ ਲੱਗ ਜਾਂਦੀ ਹੈ, ਤਾਂ ਕਿ ਜਦੋਂ ਅਸੀਂ ਟਾਈਟ ਕਰਨੇ ਆ ਤਾਂ ਫਿਰ ਇਹ ਦੋਵੇਂ ਤਰਫ ਤੋਂ ਪਕੜ ਬਣ ਜਾਂਦੀ ਹੈ। ਤੋ ਇਹ ਹੈੱਡ ਸਾਡਾ ਬਿਲਕੁਲ ਦੋਵੇਂ ਤਰਫ ਤੋਂ ਤਿਆਰ ਹੈ। ਤੋ ਇਸ ਤਰ੍ਹਾਂ ਅਸੀਂ ਇਹਨੂੰ ਸਾਫ਼ ਕਰਕੇ ਤਾਂ ਇਹਨੂੰ ਸਾਈਡ 'ਤੇ ਰੱਖ ਲੈਣਾ। ਤਾਂ ਹੁਣ ਅਸੀਂ ਇਹਦੇ ਉੱਪਰ ਜਿਹੜਾ ਲੱਗਦਾ ਹੈ ਹੈੱਡ ਦੇ ਉੱਪਰ ਦੂਸਰਾ ਰਾਕਰ ਵਾਲਾ, ਉਹ ਇਸ ਤਰ੍ਹਾਂ ਇਹਦੇ ਵਿੱਚ ਇੰਜਨ ਦੇ ਵਿੱਚ ਲੱਗੇਗਾ। ਤਾਂ ਇਸ ਤਰ੍ਹਾਂ ਇਹ ਫਿਟਿੰਗ ਹੋ ਜਾਏਗੀ।
ਤਾਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਉਹ ਵੀ ਦਿਖਾਉਂਦੇ ਹਾਂ। ਤੇ ਜਦੋਂ ਇਹਨੂੰ ਅਸੀਂ ਲਗਾਉਣਾ, ਇਹ ਦੋਵੇਂ ਹੀ ਹੈੱਡ ਚੰਗੀ ਤਰ੍ਹਾਂ ਸਾਫ਼ ਕੀਤੇ ਹੋਣੇ ਚਾਹੀਦੇ ਆ। ਇਹਨੂੰ ਡੀਜ਼ਲ ਲਗਾ ਕੇ, ਡੀਜ਼ਲ ਲਗਾਉਣ ਤੋਂ ਬਾਅਦ ਜਿੰਨਾ ਵੀ ਪੇਚਕਸ ਨਾਲ ਕਚਰਾ ਇਹਦਾ ਕੱਢ ਕੇ, ਤਾਂ ਇਸ ਤਰ੍ਹਾਂ ਹੀ ਠੇਸ ਲਗਾ ਕੇ ਅਸੀਂ ਇਹਨੂੰ ਚੈੱਕ ਕਰ ਲੈਣਾ ਵਾਲਾਂ ਨੂੰ ਵੀ ਸਹੀ ਚੱਲ ਰਿਹਾ। ਤੇ ਸਾਫ਼ ਚੰਗੀ ਤਰ੍ਹਾਂ ਹੈੱਡ ਨੂੰ ਕਰਕੇ ਹੀ ਲਗਾਉਣਾ, ਵੀ ਕੋਈ ਵੀ ਕਚਰਾ ਨਹੀਂ ਵਿੱਚ ਹੋਣਾ ਚਾਹੀਦਾ। ਜਦੋਂ ਕਚਰਾ ਆਏਗਾ, ਫਿਰ ਸਾਡਾ ਹੈੱਡ ਲੀਕ ਹੋਣ ਦਾ ਡਰ ਰਹਿੰਦਾ। ਤੇ ਇਹ ਪਿਸਟਨ ਹੈ, ਇਹਦੇ ਵਿੱਚ 50 ਨੰਬਰ ਪਿਸਟਨ ਲਗਾਇਆ ਸੀ। ਤੇ ਜੋ ਤੀਰ ਦਾ ਨਿਸ਼ਾਨ ਹੈ ਪਿਸਟਨ ਦੇ ਉੱਪਰ ਬਣੇ ਦਾ, ਉਹਨੂੰ ਅਸੀਂ ਸਲੈਂਸਰ ਵਾਲੀ ਤਰਫ ਕਰਨਾ। ਔਰ ਇਹ ਇਸ ਤਰ੍ਹਾਂ ਰਿੰਗਾਂ ਲਗਾਉਣੀਆਂ ਇਹਦੇ ਵਿੱਚ। ਸਪਰਿੰਗ ਰਿੰਗ ਨੂੰ ਅਸੀਂ ਸੈਂਟਰ ਵਿੱਚ ਰੱਖਣਾ ਹੁੰਦਾ ਔਰ ਦੋ ਪਤਲੀਆਂ ਰਿੰਗਾਂ ਨੂੰ ਸਾਈਡਾਂ 'ਤੇ ਲਗਾਉਣਾ, ਔਰ ਦੋਵਾਂ ਦੇ ਕੱਟ ਜਿਹੜੇ ਆ ਆਹਮੋ ਸਾਹਮਣੇ ਨਹੀਂ ਹੋਣੇ ਚਾਹੀਦੇ। ਔਰ ਇਹ 2 ਨੰਬਰ ਰਿੰਗ ਹੈ ਬਲੈਕ ਕਲਰ ਦੀ। ਇਹਦਾ ਜੋ ਸਾਡਾ ਖਾਲੀ ਪੁਆਇੰਟ ਹੈ ਜਾਂ ਇਹਨੂੰ ਅਸੀਂ ਸਲੈਂਸਰ ਵਾਲੀ ਤਰਫ ਕਰਨਾ। 2 ਨੰਬਰ ਰਿੰਗ ਬਲੈਕ ਕਲਰ, ਇਹਨੂੰ ਜਿੱਧਰ ਤੀਰ ਦਾ ਨਿਸ਼ਾਨ ਬਣੇ ਦਾ, ਇਹਦਾ ਮੂੰਹ ਅਸੀਂ ਹੇਠਲੀ ਤਰਫ ਕਰ ਦੇਣਾ, ਮਤਲਬ ਸਲੈਂਸਰ ਵਾਲੀ ਤਰਫ ਕਰ ਦੇਣਾ। ਔਰ ਦੂਸਰਾ ਜੋ ਵਾਈਟ ਕਲਰ ਦੀ ਰਿੰਗ ਹੈ 1 ਨੰਬਰ, ਉਹਦਾ ਸਲੈਂਸਰ ਦਾ ਵਾਲੀ ਤਰਫ ਨਹੀਂ ਮੂੰਹ ਕਰਨਾ, ਉਹਦਾ ਅਸੀਂ ਦੂਸਰੀ ਤਰਫ ਕਰਨਾ ਜਿੱਧਰ ਸਾਡਾ ਕਾਰਬੋਰੇਟਰ ਹੈ। ਤੋ ਇਸ ਤਰ੍ਹਾਂ ਇਹ ਤੀਰ ਦੇ ਨਿਸ਼ਾਨ ਨੂੰ ਸਲੈਂਸਰ ਵਾਲੀ ਤਰਫ ਕਰਕੇ ਤਾਂ ਇਸ ਤਰ੍ਹਾਂ ਹੀ ਪਿਸਟਨ ਫਿਟਿੰਗ ਕਰਨਾ ਹੁੰਦਾ। ਤੇ ਚਾਰੋਂ ਤਰਫ ਤੁਹਾਨੂੰ ਪਿਸਟਨ ਦਿਖਾ ਰਹੇ ਹਾਂ। ਇਹਦੇ ਰਿੰਗਾਂ ਦੀ ਸੈਟਿੰਗ ਇਹ ਆਹਮੋ ਸਾਹਮਣੇ ਨਹੀਂ ਹੋਣੀ ਚਾਹੀਦੀ, ਅਲੱਗ-ਅਲੱਗ ਹੋਣੀ ਚਾਹੀਦੀ ਹੈ। ਤਾਂ ਹੁਣ ਅਸੀਂ ਇਹਦੇ ਵਿੱਚ ਫਿੱਟ ਕਰ ਲਿਆ ਪਿਸਟਨ ਨੂੰ, ਇਹਦੇ ਉੱਪਰ ਲਗਾਵਾਂਗੇ ਹੈੱਡ ਨੂੰ। ਤਾਂ ਹੈੱਡ ਲਗਾਉਣ ਤੋਂ ਪਹਿਲੇ ਡਾਵਲਾਂ ਲਗਾਉਣੀਆਂ, ਡਾਵਲਾਂ ਲਗਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਹੈੱਡ ਜੈਨ। ਤਾਂ ਮੈਟਰੋ ਦਾ ਅਸੀਂ ਇਹਦੇ ਵਿੱਚ ਜੈਨ ਵਰਤ ਰਹੇ ਹਾਂ। ਤਾਂ ਹੁਣ ਅਸੀਂ ਇਹਦੇ ਉੱਪਰ ਰੱਖਾਂਗੇ ਹੈੱਡ ਨੂੰ। ਇਹ ਬੜੇ ਹੀ ਆਰਾਮ ਨਾਲ ਫਿਟਿੰਗ ਹੋ ਜਾਂਦਾ। ਛੋਟੀ ਗੱਡੀ ਨਾਲੋਂ ਇਹਦੀ ਫਿਟਿੰਗ ਥੋੜ੍ਹਾ ਜਲਦੀ ਹੋ ਜਾਂਦੀ ਹੈ, ਕਿਉਂਕਿ ਦੋ ਪਾਰਟ ਹੁੰਦੇ ਹੈੱਡ ਦੇ। ਤਾਂ ਪਹਿਲੇ ਇੱਕ ਨੂੰ ਲਗਾ ਲੈਣਾ ਸੀ, ਜਦੋਂ ਡਾਵਲਾਂ ਵਿੱਚ ਲੱਗ ਜਾਏਗਾ ਤਾਂ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਸੈੱਟ ਬੈਠ ਜਾਏਗਾ। ਕੋਈ ਵੀ ਇਹਦੇ ਉੱਪਰ ਠੇਸ ਲਗਾਉਣ ਦੀ ਸਾਨੂੰ ਜ਼ਰੂਰਤ ਨਹੀਂ ਪੈਂਦੀ। ਤਾਂ ਇਹਦੇ ਵਿੱਚ ਸਫਾਈ ਦਾ ਜ਼ਰੂਰ ਧਿਆਨ ਰੱਖਣਾ, ਵਾਰ-ਵਾਰ ਅਸੀਂ ਇਹਦੇ ਵਿੱਚ ਕੱਪੜੇ ਨੂੰ ਯੂਜ਼ ਕਰਨਾ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਬਜਾਜ ਦੀ ਓਰੀਜਨਲ ਟਾਈਮਿੰਗ ਚੇਨ। ਤਾਂ ਟਾਈਮਿੰਗ ਕਿਸ ਤਰ੍ਹਾਂ ਕਰਨੇ ਆ, ਇਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਤਾਂ ਟਾਈਮਿੰਗ ਚੇਨ ਇਹਦੇ ਵਿੱਚ ਅਸੀਂ ਉੱਪਰੋਂ ਹੇਠਾਂ ਨੂੰ ਕਰ ਲੈਣੀ ਆ, ਤਾਂ ਸਾਡੀ ਇਹ ਕਰੈਂਕ ਦੇ ਵਿੱਚ ਲੱਗ ਜਾਏਗੀ। ਤਾਂ ਟਾਈਮਿੰਗ ਕਿਸ ਤਰ੍ਹਾਂ ਕਰਨੀ ਹੈ? ਤਾਂ ਇਹਦੇ ਵਿੱਚ ਸਾਹਮਣੇ ਇੱਕ ਛੋਟਾ ਜਿਹਾ ਨਿਸ਼ਾਨ ਦਿਖ ਰਿਹਾ, ਕੰਪਨੀ ਨੇ ਚੈਂਬਰ ਨਾਲ ਲਗਾਇਆ, ਔਰ ਇਹ ਦੂਸਰਾ ਨਿਸ਼ਾਨ ਜਿਹੜਾ ਉਹ ਕਰੈਂਕ ਦੇ ਨਾਲ ਬਣੇ ਦਾ। ਇਹ ਦੋਵੇਂ ਕੱਟ ਨੂੰ ਆਹਮੋ ਸਾਹਮਣੇ ਹੀ ਰੱਖਣਾ, ਬਿਲਕੁਲ ਸੇਧ 'ਤੇ।
ਸੀਜ਼ਰ ਗੇਅਰ ਦੀ ਟਾਈਮਿੰਗ ਕਿਸ ਤਰ੍ਹਾਂ ਕਰਨੀ ਹੈ, ਉਹ ਵੀ ਤੁਹਾਨੂੰ ਕਿਸੇ ਦਿਨ ਵੀਡੀਓ ਵਿੱਚ ਦਿਖਾਵਾਂਗੇ, ਵੀਡੀਓ ਲੌਂਗ ਹੋ ਜਾਣੀ। ਤਾਂ ਅੱਜ ਸਿਰਫ ਇਹ ਟਾਈਮਿੰਗ ਤੁਹਾਨੂੰ ਟਾਈਮਿੰਗ ਚੇਨ ਦੀ ਦਿਖਾਵਾਂਗੇ। ਤਾਂ ਸਾਹਮਣੇ ਉੱਪਰ ਜਿਹੜੀ ਇਹ ਸਾਡਾ T ਲਿਖਿਆ ਦਾ ਹੋਣਾ ਚਾਹੀਦਾ ਉੱਪਰ, ਜੋ ਸਾਡੀ ਕੇਮ ਆ ਉੱਪਰ, ਉਹ T front ਦੇ ਉੱਪਰ ਹੋਣਾ ਚਾਹੀਦਾ। ਤਾਂ ਇਸ ਤਰ੍ਹਾਂ ਸਾਡੀ ਇਹ ਟਾਈਮਿੰਗ ਹੋ ਜਾਏਗੀ। ਹੇਠਾਂ ਤੋਂ ਇਹ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਦੋਵੇਂ ਨਿਸ਼ਾਨ ਆਹਮੋ ਸਾਹਮਣੇ ਹੋਣੇ ਚਾਹੀਦੇ ਆ, ਬਿਲਕੁਲ ਸਿੱਧੇ, ਔਰ ਉੱਪਰਲੀ ਤਰਫ ਜੋ ਸਾਡੀ T ਹੈ, ਉਹ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਤਾਂ ਪਲਸਰ ਦੀ ਟਾਈਮਿੰਗ ਬੜੀ ਹੀ ਆਰਾਮ ਨਾਲ ਸੌਖੀ ਹੋ ਜਾਂਦੀ ਹੈ, ਕਿਉਂਕਿ ਇਹਦੀ ਜਿਹੜੀ ਕੇਮ ਆ, ਖੋਲ੍ਹਣੀ ਨਹੀਂ ਹੁੰਦੀ, ਤਾਂ ਕੇਮ ਨੂੰ ਬੜੇ ਹੀ ਆਰਾਮ ਨਾਲ ਚੈਨ ਦੇ ਵਿੱਚ ਫਿਟਿੰਗ ਕਰ ਲੈਣਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਚੈਂਬਰ ਲਗਾਉਣਾ। ਤੇ ਇਹ ਚੈਂਬਰ ਤੁਹਾਨੂੰ ਦੱਸ ਰਹੇ ਹਾਂ ਇਸ ਤਰ੍ਹਾਂ ਲਗਾਉਣਾ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜੋ ਇਹਦਾ ਸੀਲ ਵਾਲਾ ਡੱਕਾ, ਇਹ ਲਗਾਉਣਾ, ਇਹਦੇ ਵਿੱਚ ਓਰੀਜਨਲ ਲਗਾਉਣਾ ਇਹਦੇ ਵਿੱਚ ਬਜਾਜ ਦਾ, ਕਿਉਂਕਿ ਜੇ ਡੁਪਲੀਕੇਟ ਲਗਾਵਾਂਗੇ ਤਾਂ ਉਹ ਲੀਕ ਕਰਦਾ। ਤਾਂ ਇਹਦੇ ਵਿੱਚ ਜਿਹੜੀ ਅਸੀਂ ਗਲਾਸੀ ਲਗਾਉਣੀ ਆ, ਇਹਦੀ ਵੀ ਅਸੀਂ ਸੀਲਾਂ ਨੂੰ ਚੈੱਕ ਕਰ ਲੈਣਾ। ਦੋ ਛੱਲੇ ਹੁੰਦੇ ਆ, ਤੇ ਛੱਲੇ ਪ੍ਰੋਪਰ ਸਹੀ ਹੋਣੇ ਚਾਹੀਦੇ ਆ, ਤਾਂ ਕਿ ਇਹਦੇ ਵਿੱਚ ਜਦੋਂ ਅਸੀਂ ਗਲਾਸੀ ਨੂੰ ਲਗਾਈਏ ਤਾਂ ਸਾਡਾ ਇਹਦੇ ਵਿੱਚ ਓਇਲ ਨਾ ਸਿੰਮੇ। ਤਾਂ ਇਹਨੂੰ ਸਾਫ਼ ਕਰ ਲੈਣਾ ਔਰ ਇਹਦੇ ਵਿੱਚ ਗਲਾਸੀ ਨੂੰ ਲਗਾ ਦੇਣਾ। ਔਰ ਉੱਪਰ ਇਹ 35 ਰੁਪਏ ਦਾ ਇਹ ਸਾਨੂੰ ਮਿਲਿਆ ਬਜਾਜ ਦਾ ਜੋ ਸੀਲ ਡੱਕਾ, ਹੈੱਡ ਡੱਕਾ ਵੀ ਬੋਲਦੇ ਇਹਨੂੰ, ਉਹ ਹੈੱਡ ਦੀ ਸੀਲ ਵੀ ਬੋਲਦੇ ਆ। ਤਾਂ ਇਹਦੇ ਵਿੱਚ ਅਸੀਂ ਲਗਾ ਦੇਣਾ। ਤਾਂ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।